Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਕਿੱਕਰ ਖੜੀ ਹੈ ਵੀਹ ਫੁੱਟ ਦੀ, ਸਾਹਮਣੇ ਦਿਸਦੀ ਹੈ ਉਹ ਵੀਹ ਫੁੱਟ ਦੀ ਕਿੱਕਰ ਤੇ ਛੇ ਛੇ ਫੁੱਟ ਦੇ ਅੱਕ ਤੇ ਕਿੱਕਰਾਂ, ਇਹਦੀ ਸਫਾਈ ਕਹਿੰਦੇ ਸੀ।
ਹੂੰ ਹੂੰ ਹਾਂਜੀ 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 ਹਾਂ
ਅੱਗੇ ਆਜੋ, ਹੋਰ ਦਿਖਾਉਣੇ।
ਓਕੇ।
ਉਹ ਵਿਚਾਲੇ ਤੁਸੀਂ ਪਾਣੀ ਦਾ ਫਲੋ ਦਿਖਾਓ, ਇੱਥੇ ਤੇਜ਼ ਹੈ, ਕਿੱਕਰਾਂ ਕੋਲੇ ਹੌਲੀ ਹੈ, ਦਿਸਦਾ ਨਾ ਬਿਲਕੁਲ ਸਾਫ਼।
ਫਲੈਕਸਾਂ ਵਿੱਚ ਪਾਣੀ ਖੜਿਆ ਹੋਇਆ ਹੈ।
ਆਹ ਦੇਖੋ, ਆਹ ਕਿੱਕਰ ਆਹ ਕਿਹਨੇ ਸਫਾਈ ਕੀਤੀ ਇਹਦੀ? ਚਲੋ ਇਹਦੀ ਬਾਅਦ ਚ ਗੱਲ ਕਰਦੇ, ਪਹਿਲਾਂ ਜ਼ਿਮੀਂਦਾਰਾਂ ਦੀ ਗੱਲ ਕਰ ਲਓ, ਇਹ ਤਾਂ ਚੱਲੀ ਜਾਣਾ ਸਾਡੇ ਵਾਲਾ ਤਾਂ ਅਸੀਂ ਪ੍ਰੈਸ ਕਾਨਫਰੰਸ।
ਹਾਂਜੀ ਹਾਂਜੀ, ਚਲੋ ਜੀ ਚਲੋ। ਪੂਰਾ ਡਰ ਹੈ ਇਸ ਟਾਈਮ ਜੀ, ਬਹੁਤ ਜ਼ਿਆਦਾ।
ਡਰ ਕੀ ਹੈ ਜੀ? ਕੱਲ ਦੇ ਪਰਸੋਂ ਦੇ ਲੱਗ ਰਹੇ ਜੀ ਬੰਨ ਲਾਉਣਾ।
ਅੱਛਾ ਜੀ, ਓਕੇ।
ਇਹ ਇੱਕ ਆਹ ਇੱਕ ਅੱਗੇ ਅੱਗੇ ਟੁੱਟ ਟੁੱਟ ਗਿਆ ਸੀ ਉਹ।
ਸਾਰੀ ਰਾਤ ਬੰਨਾਂ ਤੇ ਰਹੇ ਜੀ, ਇੱਥੇ ਕੋਈ ਨਹੀਂ ਕਿਸੇ ਨੇ ਖਬਰ ਲਈ ਹੈਗੀ ਇੱਥੇ ਰਾਤ ਦੀ। ਦੱਸੋ ਜੀ, ਕੋਈ ਸਫਾਈ ਇੱਕ ਸਾਲ ਚ ਹੋਈ ਹੋਏ?
ਉਰੇ ਤਿੰਨ ਸਾਲ ਹੋ ਗਏ, ਤੀਜੇ ਸਾਲ
ਤਿੰਨ ਸਾਲ ਹੋ ਗਏ ਸਫਾਈ ਹੋਈ, ਉਹ ਵੀ ਉੱਥੋਂ ਪੁਲ ਤੋਂ ਨਾਲ ਪਰਾਂ ਪਰਾਂ ਹੁੰਦੀ ਆ।
ਪਰ ਹੋਰਾਂ ਕੋਈ ਸਿਰੇ ਨਹੀਂ ਕਰਿਆ।
ਫਿਰ
ਤਿੰਨ ਸਾਲ ਹੋ ਗਏ ਜੀ ਇਹ ਚ, ਤਿੰਨ ਸਾਲ ਤੋਂ ਬਾਅਦ ਘਾਹ ਘਾਹ ਖੜਾ, ਕਿੱਕਰਾਂ ਐਡੇ ਐਡੇ ਹੋ ਗਈਆਂ, ਬੰਦ ਹੋਇਆ ਪਿਆ।
ਪਹਿਲਾਂ ਤਾਂ ਹੋਈ ਆ ਦੋ ਸਾਲ। ਪਹਾੜੀ ਕਿੱਕਰ ਇੰਨੀ ਖੜੀ ਆ ਨਾਲੇ ਦੇ ਪਰਾਂ ਵਿੱਚ ਜਾ ਕੇ ਦੇਖ ਲਓ
ਪਾਣੀ ਕਿੱਥੋਂ ਨੀ ਲੰਘੂ, ਉਹ ਚ ਫੂਸ ਫਸ ਜਾਂਦਾ ਕਿ ਬੇਲ ਫਸ ਜਾਂਦੀ।
ਆਹ ਹਾਲਾਤ ਤੁਸੀਂ ਇਹ ਵੇਖ ਸਕਦੇ ਹੋ ਜੀ।
ਹਾਂਜੀ,
ਇੱਧਰ ਕਿਸਾਨ ਆਪਣੀ ਫਸਲ ਬਚਾਉਣ ਨੂੰ ਫਿਰ ਰਹੇ ਨੇ, ਸਾਰੀ ਰਾਤ ਲੱਗੇ ਰਹੇ।
ਤੁਸੀਂ ਇਹਨਾਂ ਦੀ ਤਾਂ ਗੱਲ ਸੁਣੀ ਲਈ ਹੈ, ਅਸੀਂ ਵੀ ਇਸੇ ਲਈ ਆਏ ਹਾਂ ਕਿਉਂਕਿ ਜਦੋਂ ਇਹ ਲੋਕ ਹੁਣ ਮੁਸ਼ਕਿਲ 'ਚ ਨੇ, ਜਿਵੇਂ ਤੁਸੀਂ ਉਸ ਦਿਨ ਮੈਨੂੰ ਬਾਰ-ਬਾਰ ਪੁੱਛ ਰਹੇ ਸੀਗੇ, ਸਾਡਾ ਕੰਮ ਇਹੀ ਹੈ ਕਿ ਲੋਕਾਂ ਦੀ ਆਵਾਜ਼ ਬਣ ਕੇ ਪ੍ਰਸ਼ਾਸਨ ਨੂੰ ਜਗਾਉਣਾ, ਸਰਕਾਰ ਨੂੰ ਜਗਾਉਣਾ।
ਸੁਣ ਲਈ ਜੀ, ਹਾਂਜੀ ਸੁਣ ਲਈ ਜੀ। ਹੂੰ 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 ਜੀ
ਇਹੀ ਮਦਦ ਅਸੀਂ ਕਰ ਸਕਦੇ ਹਾਂ ਆਪੋਜੀਸ਼ਨ 'ਚ ਰਹਿ ਕੇ, ਔਰ ਇੱਕ ਸਰਕਾਰ ਨੂੰ ਸ਼ੀਸ਼ਾ ਵਿਖਾ ਸਕਦੇ ਹਾਂ ਕਿ ਆਹ ਹਾਲਾਤ ਹੈ ਜਿਹਦੇ ਬਾਰੇ ਅਸੀਂ ਰੌਲਾ ਪਾਉਂਦੇ ਸੀਗੇ, ਉਹ ਨੌਬਤ ਆ ਗਈ।
ਜੀ ਜੀ ਹੂੰ ਹੂੰ
ਜਿਹਦਾ ਜਿਹੜਾ ਤੁਸੀਂ ਮੈਨੂੰ ਪਰਸੋਂ ਕਹਿੰਦੇ ਸੀ ਨਾ ਕਿ ਅਮਨ ਜੀ ਤੇ ਜਲ ਸਰੋਤ ਮੰਤਰੀ ਕਹਿ ਕੇ ਗਏ ਕਿ ਸਭ ਓਕੇ ਹੈ, ਆ ਓਕੇ ਵਿਖਾ ਦਿਓ ਉਹਨਾਂ ਨੂੰ ਕਿੰਨਾ ਕੁ ਓਕੇ ਹੈ।
ਹੂੰ ਹਾਂਜੀ, ਉਹ ਬਿਲਕੁਲ ਉਹਨਾਂ ਕੇ ਹਾਲਾਤ ਠੀਕ ਨੇ।
ਔਰ ਹਾਂ,
ਆਹ ਹੁਣ ਇੱਕਦਮ ਪਾਣੀ।
ਹੁਣ ਦੱਸੋ, ਤੁਸੀਂ ਦੱਸੋ ਪਹਿਲਾਂ ਕਾਕੀ ਜੀ, ਹਾਲਾਤ ਕਿਵੇਂ ਨੇ,
ਔਰ ਹੁਣ ਤੁਸੀਂ ਦੱਸੋ ਆ
ਹਾਂਜੀ,
ਉਧਰ
ਠੀਕ ਨੇ
ਬਿਲਕੁਲ ਇਸ ਟਾਈਮ ਤਾਂ
ਕਰਕੇ ਦੱਸੋ।
ਹੁਣ ਤੁਸੀਂ?
ਹਾਲਾਤ ਕੋਈ ਚੰਗੇ ਨਹੀਂ।
ਨਹੀਂ ਚੰਗੇ ਨਹੀਂ, ਨਹੀਂ ਹਾਲਾਤ ਖਤਰਨਾਕ ਨੇ।
ਹਾਂਜੀ ਜੀ।
ਸਾਡੀ ਆਪਦੀ ਜ਼ਮੀਨ, ਸਾਡਾ ਘਰ, ਬਿਲਕੁਲ ਮੇਰੇ ਘਰ ਦੇ ਨਾਲ ਵਾਲੀ ਪਈ ਤੱਕ ਪਾਣੀ ਆ ਚੁੱਕਾ ਹੈ।
ਹੂੰ ਹੂੰ
ਚਲੋ ਮੇਰਾ ਤਾਂ ਇੱਕ ਘਰ ਹੈ, ਸਾਡਾ ਸਾਰਾ ਪਿੰਡ ਜੇ ਇੱਥੋਂ ਅੱਧੇ ਫੁੱਟ ਦਾ ਫਾਸਲਾ ਰਹਿ ਗਿਆ, ਜੇ ਇੱਥੋਂ ਪਾਣੀ ਟੱਪ ਗਿਆ, ਸਾਰਾ ਲਖਮੀਰ ਵਾਲਾ ਵਿੱਚ ਹੀ ਅਮਨ ਜੀ ਦਾ ਕਾਲਜ। ਤੇ ਹਾਲਾਤ ਓਕੇ ਨਹੀਂ ਜਾਂ ਹਾਲਾਤ ਮਾੜੇ ਨਹੀਂ, ਹਾਲਾਤ ਬਹੁਤ ਮਾੜੇ ਨੇ।
ਆ ਜੈਨੀ ਕਲੋਨੀ ਵੀ ਆ ਕਲੋਨੀ ਵੀ।
ਔਰ ਇਸ ਚੀਜ਼ ਨੂੰ ਸਰਕਾਰ ਨੂੰ ਮੰਨਣਾ ਪਏਗਾ, ਅਮਨ ਜੀ ਨੂੰ ਇਸ ਚੀਜ਼ ਦਾ ਇਕਰਾਰ ਕਰਨਾ ਪਏਗਾ। ਆ ਕੇ ਇਸੇ ਪੁਲ ਤੇ ਖੜ ਕੇ ਕਹਿ ਕੇ ਗਏ ਸੀਗੇ, ਤੁਸੀਂ ਮੈਨੂੰ ਦੱਸਿਆ ਇਹ ਸਫਾਈ ਤੁਹਾਨੂੰ ਹੋਈ ਲੱਗ ਰਹੀ ਹੈ? ਮੇਰਾ ਪਹਿਲਾ ਸਵਾਲ ਤਾਂ ਤੁਹਾਡੇ ਤੋਂ ਇਹ ਹੈ ਕਿ ਪੁੱਛੋ ਤੁਸੀਂ, ਅੱਜ ਤੁਹਾਡੇ 'ਚ ਹਿੰਮਤ ਹੈ ਮੰਤਰੀ ਨੂੰ ਪੁੱਛਣ ਦੀ ਕਿ ਸਫਾਈ ਸਫਾਈ ਹੋਈ ਹੈ ਕਿ ਨਹੀਂ ਹੋਈ?
ਜੀ ਜੀ ਹੂੰ ਬਿਲਕੁਲ ਪੁੱਛਣਾ। ਹੂੰ ਨਹੀਂ ਉਦੋਂ ਵੀ, ਹਾਂਜੀ ਬਿਲਕੁਲ ਜਿਹੜਾ
ਪਹਿਲਾਂ ਤੁਸੀਂ ਦੱਸੋ ਵੀ ਸਫਾਈ ਸਫਾਈ ਤੁਹਾਨੂੰ ਲੱਗਦਾ ਵੀ ਹੋਈ ਹੋਈ ਹੈ?
ਜੇ ਇਸ
ਨਹੀਂ ਨਹੀਂ, ਮੈਂ- ਅਸੀਂ ਨਹੀਂ ਕਹਿ ਰਹੇ, ਨਾ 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 ਗਾਗੀ ਜੀ ਗਲਤ ਹੈ, ਇੱਧਰ ਹੋਇਓ ਇੱਕ ਮਿੰਟ, ਤੁਹਾਡੇ ਤੋਂ ਪੁੱਛਣਾ ਚੈਨਲ ਤੇ, ਇੱਕ ਮਿੰਟ।
ਤੁਸੀਂ ਕਹਿ ਰਹੇ ਹੋ। ਹੂੰ ਹਾਂਜੀ ਹਾਂਜੀ ਆਜੋ। ਹਾਂਜੀ
ਉਹ ਸਾਹਮਣੇ ਕਿੱਕਰਾਂ ਵੱਲ ਮਾਰੋ, ਜਿਹੜੀਆਂ ਵਿਚਾਲੇ ਖੜੀਆਂ ਚੋਜਦੇ, ਉਹਨੂੰ ਦੇਖ ਕੇ ਦੱਸੋ।
ਬਿਲਕੁਲ ਉਹ ਨਹੀਂ ਹੋਈ ਬਿਲਕੁਲ ਜੀ, ਇਹ ਤਾਂ ਜਿਹੜਾ ਸਹੀ ਸੱਚਾ ਕੈਮਰਾ।
ਉਧਰ ਮਾਰੋ, ਉਧਰ ਵੀ ਮਾਰੋ। ਉਹ ਸਾਹਮਣੇ ਵਿਚਾਲੇ ਜਿਹੜੀਆਂ ਖੜੀਆਂ, ਉਹ ਸਫਾਈ ਹੋਈ ਹੋਈ ਹੈ।
ਸਾਡੀ
ਸਾਰਾ ਰੁਕਾਵਟ ਹੀ ਪਾ ਰਹੇ।
ਆ ਸਫਾਈ ਹੋਣੀ ਤਾਂ ਕੀ ਸੀ, ਹੋਰ ਕੂੜਾ ਸੁੱਟ ਗਏ ਇੱਥੇ।
ਅੱਛਾ, ਦੂਜੀ ਦੂਜੀ ਗੱਲ ਦੂਜੀ ਗੱਲ ਉਸੇ ਉਸੇ ਦਿਨ ਦੀ ਗੱਲ ਹੈ ਜਿੱਦਣ ਪ੍ਰੈਸ ਇੱਥੋਂ ਪ੍ਰੈਸ ਨੂੰ ਐਡਰੈਸ ਕਰਕੇ ਗਏ ਆ, ਕਹਿੰਦੇ ਮੈਂ ਵਾਕਿੰਗ ਟਰੈਕ ਬਣਾਤੀ।
ਆਹ ਦਿਖਾਇਓ ਥੱਲੇ।
ਕੀ ਗੱਲ, ਚੋਆ ਤਾਂ ਪੰਦਰਾਂ ਤੋਂ ਵੀਹ ਕਿਲੋਮੀਟਰ ਦੀ ਵਾਟ ਜਿਹੜਾ ਹੈਗਾ ਸੁਨਾਮ ਵਿੱਚੋਂ ਦੀ ਲੰਘਦਾ ਹੈ, ਸਿਰਫ ਆਪਦੇ ਘਰ ਦੇ ਨਾਲ ਦੇ ਇੱਕ ਕਿਲੋਮੀਟਰ ਤੇ ਤੁਸੀਂ ਵਾਕਿੰਗ ਟਰੈਕ ਬਣਾਤੀ। ਚਲੋ ਅਸੀਂ ਕਹਿੰਦੇ ਸ਼ੁਕਰ ਹੈ ਉੱਥੋਂ ਦੇ ਘੱਟੋ ਘੱਟ ਲੋਕ ਬਚ ਜਾਣਗੇ। ਵਾਕਿੰਗ ਟਰੈਕ ਦੇ ਵੀ ਹਾਲਾਤ ਤੁਸੀਂ ਦੇਖ ਲਏ ਹੈ, ਉਹ ਵੀ ਸਾਰਾ ਬੈਠੀ ਜਾਂਦਾ। ਤੇ ਉੱਥੇ ਦਾ ਤਾਂ ਤੁਸੀਂ ਕਹਿੰਦੇ ਹੋ ਬੰਨ ਮਜ਼ਬੂਤ ਕਰਦਾ, ਬਾਕੀ ਪਾਸੇ ਕੀ ਲੋਕੀ ਨਹੀਂ ਵਸਦੇ?
ਬਿਲਕੁਲ। ਆਹ ਦੇਖੋ ਜੀ,
ਕੀ ਲੋਕਾਂ ਦੀਆਂ ਜ਼ਮੀਨਾਂ ਨਹੀਂ ਹੈ ਕਿ ਇਨਸਾਨ ਨਹੀਂ ਹੈਗੇ ਕਿ ਇੱਥੇ ਤੁਹਾਨੂੰ ਇੱਥੇ ਦੀ ਤੁਹਾਨੂੰ ਕੋਈ ਉਹ ਫਿਕਰ ਨਹੀਂ ਸੀਗੀ? ਜੇ ਇਸ ਚੋਏ ਦੀ ਟਾਈਮ ਰਹਿੰਦਿਆਂ ਜਦੋਂ ਅਸੀਂ ਰੌਲਾ ਪਾਉਂਦੇ ਸੀ ਮਈ ਜੂਨ ਚ, ਜੇ ਉਦੋਂ ਸਫਾਈ ਹੋਈ ਹੁੰਦੀ, ਇੱਥੋਂ ਇਹ ਅੱਕ ਤੇ ਆ ਕਿੱਕਰਾਂ ਕੱਢੀਆਂ ਹੁੰਦੀਆਂ, ਇਹਨੂੰ ਫੁੱਟ ਡੇਢ ਫੁੱਟ ਥੱਲੇ ਨੀਵਾਂ ਕੀਤਾ ਹੁੰਦਾ, ਪੱਧਰਾ ਕੀਤਾ ਹੁੰਦਾ, ਔਰ ਇਹਦੇ ਬੰਨ ਜਿੱਥੋਂ ਜਿੱਥੋਂ ਲੱਗਦੇ ਆ, ਇਹੋ ਜਿਹੀਆਂ ਥਾਵਾਂ ਜਿੱਥੇ ਕਮਜ਼ੋਰੀ ਸੀਗੀ ਉੱਥੇ ਮਜ਼ਬੂਤ ਕੀਤੇ ਹੁੰਦੇ, ਤਾਂ ਅੱਜ ਇਹ ਨੌਬਤ ਨਹੀਂ ਆਉਣੀ ਸੀ।
ਇੱਥੇ ਪਾਣੀ ਖੜਦਾ ਨਹੀਂ ਸੀ।
ਔਰ ਹੁਣ ਵੀ ਹੁਣ ਵੀ ਜੋ ਹਾਲਾਤ ਨੇ, ਓਕੇ ਤਾਂ ਕੁਛ ਨਹੀਂ ਹੈਗਾ ਇੱਥੇ, ਪਰ ਔਖੇ ਹਾਲਾਤ ਜਿਹੜੇ ਹੁਣ ਵੀ ਬਣੇ ਹੋਏ ਐ, ਹਲੇ ਵੀ ਪ੍ਰਸ਼ਾਸਨ ਨੂੰ ਹਦਾਇਤਾਂ ਦੇਣ ਮੰਤਰੀ ਸਾਹਿਬ, ਇੱਥੇ ਪਹੁੰਚਣ, ਸੁਨਾਮ ਖੜਨ ਲੋਕਾਂ ਦੇ ਨਾਲ, ਫੇਰ ਹੀ ਲੋਕਾਂ ਦਾ ਕੋਈ ਬਚਾਅ ਹੋ ਸਕੂਗਾ, ਨਹੀਂ ਤਾਂ ਅੱਗੇ ਅੱਗੇ ਹਾਲਾਤ ਇਸ ਤੋਂ ਵੀ ਵਿਗੜਨਗੇ। ਹਲੇ ਵੀ ਪ੍ਰਸ਼ਾਸਨ ਵੱਲੋਂ, ਕਿਉਂਕਿ ਪ੍ਰਸ਼ਾਸਨ ਦਾ ਕਸੂਰ ਹੀ ਕੋਈ ਨਹੀਂ, ਪ੍ਰਸ਼ਾਸਨ ਕੀ ਕਰੂਗਾ ਜਦ ਤੱਕ ਉੱਪਰੋਂ ਉਹਨਾਂ ਨੂੰ ਕੋਈ ਇੰਸਟਰਕਸ਼ਨ ਨਹੀਂ ਆਣਗੀਆਂ? ਤਾਂ ਜਿਹੜੇ ਇਹਨਾਂ ਦੇ ਨਾਲ ਜਿਹੜੇ ਇਹਨਾਂ ਦੇ ਚਮਚੇ ਤੁਰੇ ਫਿਰਦੇ ਐ, ਮੈਨੂੰ ਦੱਸੋ, ਤੁਸੀਂ ਕਹਿੰਦੇ ਹੋ ਸਫਾਈ ਹੋਈ ਹੈ, ਜਿਹੜੇ ਹਰ ਸੂਈ ਡਿੱਗੀ ਦੀ ਵੀ ਫੋਟੋ ਪਾਉਂਦੇ ਐ, ਇਹਨਾਂ ਦੇ ਨਾਲ ਦੇ ਜਿਹੜੇ ਚਮਚੇ ਫਿਰਦੇ ਐ, ਕੀ ਉਹਨਾਂ ਨੇ ਕਦੀ ਇੱਥੇ ਸਫਾਈ ਦੀ ਕਦੀ ਫੋਟੋ ਪਈ ਹੈ?
ਫੰਡ ਨਹੀਂ ਆਉਣਗੇ
ਕਦੀ ਕੋਈ ਵੀਡੀਓ ਬਣੀ ਹੋਵੇ ਸਫਾਈ ਕਰਦਿਆਂ ਦੀ? ਇੱਕ ਸਾਲ 'ਚ ਇਸ ਪੂਰੇ ਚੋਏ 'ਚ ਕਦੀ ਕੋਈ ਮਸ਼ੀਨ ਜਾਂ ਬੰਦੇ ਨੇ ਉੱਤਰ ਕੇ ਨਹੀਂ ਵੇਖਿਆ ਪਿਛਲੇ ਇੱਕ ਸਾਲ 'ਚ।
ਕੋਈ ਆਇਆ ਨਹੀਂ ਜੀ।
ਕੋਈ ਨਹੀਂ ਆਇਆ ਜੀ।
ਘਰਾਂ ਦੀ ਗੱਲ ਕਰੀਏ ਵੀ ਚਲੋ ਬਾਰਿਸ਼ ਹੋਣ ਤੋਂ ਹਟਣ ਤੋਂ ਬਾਅਦ ਕੋਈ ਲਿਸਟਾਂ ਤਿਆਰ ਕਰਕੇ ਤੁਸੀਂ ਖੁਦ
ਸੌ ਪਰਸੈਂਟ।
ਨਹੀਂ ਨਹੀਂ ਬਿਲਕੁਲ ਸੌ ਪਰਸੈਂਟ ਜੀ, ਜਿਹੜੇ ਸਾਨੂੰ ਵੀ ਫੋਨ ਆ ਰਹੇ, ਅਸੀਂ ਵੀ ਰਿਕਾਰਡ ਮੇਨਟੇਨ ਕਰ ਰਹੇ ਹਾਂ।
ਹੈ ਜੀ, ਕਿਉਂਕਿ ਅਸੀਂ ਜਿਹੜੇ ਹਾਲਾਤ ਹੁਣ ਦੇਖ ਕੇ ਆਏ ਨੇ ਜੀ, ਉਹ ਬਹੁਤ ਮਾੜੇ ਹਾਲਾਤ ਸੀ ਉਹਨਾਂ ਦੇ ਘਰ ਦੇ, ਕਿਉਂਕਿ ਉਹਨਾਂ ਦੇ ਤਾਂ ਘਰ ਕੋਈ ਬੰਦਾ ਵੀ ਨਹੀਂ ਹੈਗਾ।
ਨਹੀਂ ਨਹੀਂ ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਅਸੀਂ ਸਰਕਾਰ ਵੱਲੋਂ ਤਾਂ ਜਿਹੜੀ ਮਦਦ ਹੋਊਗੀ ਉਹ ਵੀ ਨਿੱਜੀ ਤੌਰ ਤੇ ਵੀ ਜਿੰਨੇ ਜੋਗੇ ਹੋਏ ਕਰਵਾਉਣ ਦੀ ਕੋਸ਼ਿਸ਼ ਖੁਦ ਵੀ ਕਰਾਂਗੇ, ਲੋਕਾਂ ਤੋਂ ਵੀ ਕਰਵਾਉਣ ਦੀ, ਆਪਣੇ ਸਾਥੀਆਂ ਤੋਂ ਵੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ, ਧੰਨਵਾਦ
ਜਿਹੜੇ ਪੱਤਰਕਾਰ ਭਰਾ ਆਪੇ ਪਹੁੰਚ ਗਏ ਹਨਾ ਦੋ ਜਾਣੇ, ਉਸ ਕਰਕੇ ਕਿਸੇ ਨੂੰ ਮੋੜਿਆ ਵੀ ਨਹੀਂ ਜਾਂਦਾ।
ਜੀ।
ਅਸੀਂ ਸਾਡੇ ਘਰ ਕੋਲੇ ਪਾਣੀ ਸਾਡੀ ਪਈ ਨਾਲ ਲੱਗ ਪਿਆ, ਠੀਕ ਹੈ ਜੀ।
ਹੂੰ
ਚੋਏ ਤੇ ਪਾਣੀ ਦਾ ਲੈਵਲ ਉਹ ਦੋ ਸੌ ਏਕੜ 'ਚ ਬਰਾਬਰ ਹੋ ਗਿਆ।
ਜੀ ਜੀ
ਅਸੀਂ ਉੱਥੇ ਵੀ ਲਾਈਵ ਨਹੀਂ ਹੋਏ, ਉੱਥੇ ਕਿਸੇ ਨੂੰ ਬੁਲਾਇਆ ਨਹੀਂ, ਕਿਉਂਕਿ ਸਾਨੂੰ ਵੀ ਪਤਾ ਲੋਕ ਸਾਰੇ ਆਪਾਂ ਰਲ ਮਿਲ ਕੇ ਚੋਂ ਨਿਕਲਣਾ। ਪਰ ਗੱਲ ਇਹ ਹੈ ਵੀ ਜਿਹੜੀਆਂ ਚੀਜ਼ਾਂ ਸਰਕਾਰ ਦੇ ਕਰਨ ਵਾਲੀਆਂ ਨੇ ਉਹ ਤਾਂ ਸਰਕਾਰ ਹੀ ਕਰੂਗੀ ਨਾ ਜੀ, ਉਹ ਤਾਂ ਪ੍ਰਸ਼ਾਸਨ ਹੀ ਕਰੂ।
ਇਹ ਸਫਾਈ ਪਹਿਲ ਦੇ ਆਧਾਰ ਤੇ ਹੋਣੀ ਚਾਹੀਦੀ ਜੀ, ਇਹ ਗੰਦਗੀ 'ਚ ਤਾਂ ਇਹ ਬਿਮਾਰੀ ਲੱਗ ਸਕਦੀ ਹੈ।
ਤੁਸੀਂ ਪਹਿਲਾਂ ਤਾਂ ਇਹ ਦੱਸੋ ਗਾਗੀ ਜੀ, ਦੂਜੀ ਗੱਲ, ਸ਼ਹਿਰ ਚੋਂ ਤੇਰਾਂ ਡੰਪ ਚੌਦਾਂ ਚੱਕੇ ਗਏ ਸੀ ਦਾਮਨ ਜੀ ਵੇਲੇ, ਚੱਕੇ ਗਏ ਸੀ।
ਹਾਂਜੀ ਬਿਲਕੁਲ।
ਉਦੋਂ ਪਹਿਲਾਂ ਪੰਦਰਾਂ ਸਾਲ ਨਹੀਂ ਚੱਕੇ ਗਏ ਸੀ, ਵੀਹ ਸਾਲ ਕਦੇ ਨਹੀਂ ਸੀ ਚੱਕੇ ਗਏ। ਹੁਣ ਬੇਨਤੀ ਹੈ ਵੀ ਨੈਣਾ ਦੇਵੀ ਮੰਦਿਰ ਦੇ ਨਾਲ ਤੁਹਾਡੇ ਸਾਹਮਣੇ ਸਫਾਈ ਕਰਾਈ ਸੀ ਬਿਲਕੁਲ ਉਹ ਖਾਲੀ ਥਾਂ ਦੀ, ਅੱਜ ਜਾ ਕੇ ਉੱਥੋਂ ਦਾ ਆਹ ਤੁਹਾਡੇ ਸਾਹਮਣੇ। ਇਹਦੇ ਲਈ ਤਾਂ ਕੋਈ ਪੈਸੇ ਨਹੀਂ ਲੱਗਦੇ,
ਇਹ ਤਾਂ ਹੁਣ ਤਾਂ ਜ਼ਰੂਰੀ ਵੀ ਜੀ ਇੱਥੇ ਬਿਮਾਰੀ ਦਾ ਖਤਰਾ ਵੀ ਹੈ।
ਤੁਸੀਂ ਦੱਸੋ, ਬਿਮਾਰੀਆਂ ਚੀਜ਼ਾਂ। ਦੂਜੀ ਗੱਲ ਮੈਂ ਫੇਰ ਕਹਿਣਾ, ਆਹ ਦੇਖੋ ਵਿਚਾਲੇ ਪਾਣੀ ਜਾਂਦਾ, ਕਿੰਨੀ ਤੇਜ਼ ਹੈ। ਹੁਣ ਉਹ ਪਰਲੇ ਪਾਸੇ ਦੇਖੋ, ਹੈਗਾ ਤੇਜ਼?
ਬਹੁਤ ਹੈ ਜੀ।
ਨਹੀਂ, ਕਿਉਂਕਿ ਉਧਰ ਕਿੱਕਰਾਂ ਨੇ।
ਉਧਰ।
ਵੀਰੇ ਪਾਣੀ ਤਾਂ ਜਿੱਥੋਂ ਦੀ ਰਾਹ ਮਿਲੂ ਉੱਥੋਂ ਦੀ ਹੀ ਤੇਜ਼ ਜਾਊਗਾ। ਸਾਡੀ ਤਾਂ ਬੇਨਤੀ ਹੱਥ ਜੋੜ ਕੇ ਸਿਰਫ ਇੰਨੀ ਹੈ, ਮਈ 'ਚ ਵੀ ਜਿਹੜੇ ਮੇਰੇ ਸਾਡੇ ਭਰਾ ਕਹਿੰਦੇ ਵੀ ਰਾਜਨੀਤੀ, ਵੀਰੇ ਰਾਜਨੀਤੀ ਦੇ ਵਿੱਚ ਲੋਕ ਪਾਵਰ 'ਚ ਜਦੋਂ ਤੁਸੀਂ ਹੁੰਦੇ ਹੋ, ਸੱਤਾ 'ਚ, ਉਦੋਂ ਲੋਕਾਂ ਲਈ ਮੂਹਰੇ ਲੱਗ ਕੇ ਕੰਮ ਕਰਨਾ। ਕਰੋਨਾ ਦੋ ਵਾਰ ਆਇਆ, ਸਾਨੂੰ ਮੂਹਰੇ Daaman Bajwa ਸੀ, ਚਾਹੇ ਫੂਡ ਬੈਂਕ ਬਣਾਇਆ ਚਾਹੇ ਰਾਸ਼ਨ, ਉਹ ਸਾਰਿਆਂ ਨੇ ਕੀਤਾ, ਸਾਰੇ ਰਲ ਕੇ। ਫਤਿਹਵੀਰ ਵਾਲਾ ਅਨਫੋਰਚੂਨੇਟ ਇਨਸੀਡੈਂਟ ਹੋਇਆ, ਅਸੀਂ ਉੱਥੇ ਹੀ ਸੀਗੇ ਸੱਤ ਦਿਨ। ਲੌਂਗੋਵਾਲ ਵੈਨ ਟ੍ਰੈਜਡੀ ਉੱਥੇ ਸੀਗੇ।
ਲੌਂਗੋਵਾਲ ਜਿਹੜੀ
ਗੱਲ ਇਹ ਹੁੰਦੀ ਹੈ, ਜਿਹੜਾ ਬੰਦਾ ਸੱਤਾ 'ਚ ਹੁੰਦਾ ਉਹਨੂੰ ਲੋਕ ਦੇਖਦੇ ਹੁੰਦੇ ਵੀ ਇਹ ਪ੍ਰਸ਼ਾਸਨ ਤੋਂ ਸਾਡੀ ਮਦਦ ਕਰਾਏ। ਠੀਕ ਹੈ ਜੀ, ਸਾਡੀ ਅਮਨ ਜੀ ਨੂੰ ਬੇਨਤੀ ਹੈ ਵੀ ਉਹਨਾਂ ਨੇ ਮੂਹਰੇ ਲੱਗਣਾ ਤੇ ਵਿਰੋਧੀ ਧਿਰ ਦਾ ਕੰਮ ਹੁੰਦਾ ਲੋਕਾਂ ਦੇ, ਆਮ ਲੋਕਾਂ ਦੇ ਸਵਾਲ ਚੱਕਣੇ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਸਰਕਾਰ ਦੇ ਕੰਨ ਤੱਕ ਪਾਉਣੇ। ਹੁਣ ਇੱਥੇ ਤਾਂ ਸਾਡਾ ਤਾਂ ਇੱਕੋ ਹੀ ਸਵਾਲ ਹੈ ਵੀ ਜਦੋਂ ਮਈ 'ਚ ਅਸੀਂ ਹੱਥ ਜੋੜ ਕੇ ਚੋਏ ਦੇ ਬੈੱਡ ਤੇ ਖੜੇ ਹੋ ਕੇ ਇਹ ਕਿਹਾ ਸੀ ਵੀ ਇਹ ਝਾੜ ਬੂਟੀ ਖੜੀ ਹੈ, ਇਹਨੂੰ ਸਾਫ਼ ਕਰਾ ਲਓ, ਮੀਂਹ ਆਉਣਾ, ਪ੍ਰੈਡਿਕਸ਼ਨ ਇਸ ਵਾਰ ਪਹਿਲਾਂ ਤੋਂ ਹੀ ਸੀ, ਤੁਹਾਨੂੰ ਪਤਾ ਨਾ ਦੋ ਮਹੀਨੇ ਹੋ ਗਏ ਸੀ ਕਹਿੰਦੇ ਵੀ ਮੌਨਸੂਨ ਵੱਧ ਆਉਣੀ ਹੈ ਇਸ ਵਾਰ, ਵੀ ਇਹਨੂੰ ਸਾਫ਼ ਕਰਾ ਲਓ। ਉਹ ਸਾਡਾ ਸਵਾਲ ਹੈ ਵੀ ਉਹ ਕਿਉਂ ਨਹੀਂ ਕਰਾਈ ਗਈ, ਪੂਰੇ ਇੱਕ ਸਾਲ 'ਚ ਨਹੀਂ ਕਰਾਈ ਗਈ ਇਸ ਚੋਏ ਦੀ। ਆ ਖੜੇ ਜ਼ਿਮੀਂਦਾਰ ਪੁੱਛ ਲਓ, ਮਸ਼ੀਨ ਤਾਂ ਛੱਡੋ ਬੰਦਾ ਵੀ ਵੜਿਆ ਹੋਇਆ ਇਹਦੇ 'ਚ, ਠੀਕ ਹੈ ਜੀ, ਉਹ ਨਹੀਂ ਕਰਾਈ ਗਈ। ਸਾਡਾ ਸਵਾਲ ਹੈ ਉਹ ਕਿਉਂ ਨਹੀਂ ਕਰਾਈ ਗਈ, ਤੁਸੀਂ ਮੈਨੂੰ ਦੱਸੋ। ਸਫਾਈ ਅੱਜ ਜੇ ਹੋਈ ਹੁੰਦੀ, ਜਿਹੜੇ ਪੁਲ ਤੇ ਮੰਤਰੀ ਖੜੇ ਆ, ਮੇਰੀ ਬੇਨਤੀ ਹੈ ਜਿਨ੍ਹਾਂ ਨੇ ਫੋਟੋਆਂ ਪਾਈਆਂ ਮੰਤਰੀ ਦੇ ਪੇਜ ਤੇ, ਜਿਹੜੀ ਸੋਸ਼ਲ ਮੀਡੀਆ ਦੀ ਟੀਮ ਹੈ, ਉਹਨਾਂ ਦੇ ਫੋਟੋ ਦਾ ਸੱਜੇ ਪਾਸਾ ਦੇਖ ਲੈਣ, ਸਫਾਈ ਦਾ ਹਾਲ ਤਾਂ ਉਹ ਫੋਟੋ ਹੀ ਬਿਆਨ ਕਰ ਦਿੰਦੀ ਹੈ। ਸਾਡੀ ਹੁਣ ਹੱਥ ਜੋੜ ਕੇ ਬੇਨਤੀ ਹੈ, ਦੇਖੋ ਅਸੀਂ ਐਵੇਂ ਪ੍ਰਸ਼ਾਸਨ ਨੂੰ ਕਹੀ ਚੱਲੀਏ, ਜਿੰਨਾ ਕੁ ਫੋਨ ਕਰਦੇ ਆ ਵਿਚਾਰੇ ਸਮਾਨ ਭੇਜਦੇ, ਪਰ ਹੁਣ ਇਹ ਫੈਲ ਹੀ ਇੰਨਾ ਗਿਆ ਕੰਮ। ਲੋਕਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਆਪਾਂ ਰਲ ਮਿਲ ਕੇ ਇਹਦੇ ਚੋਂ ਨਿਕਲਾਂਗੇ। ਜਿਨ੍ਹਾਂ ਦਾ ਘਰਾਂ ਦੀਆਂ ਤੁਸੀਂ ਗੱਲ ਕੀਤੀ ਆ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹਦੇ 'ਚ ਵੀ ਜੋ ਹੋਰ ਵੀ ਕਰ ਸਕਦੇ ਹਾਂ ਸੌ ਪੈਸੇ ਕਰਾਂਗੇ। ਹਜੇ ਤਾਂ ਅਰਦਾਸ ਇੰਨੀ ਹੈ ਵੀ ਸੱਚੇ ਪਾਤਸ਼ਾਹ ਮੀਂਹ ਰੋਕੇ ਤੇ ਆ ਪਾਣੀ ਦਾ ਲੈਵਲ ਘਟੇ, ਆਪਾਂ ਮਾੜਾ ਮੋਟਾ ਕੁਝ ਕਰਦੇ ਹੋਈਏ ਲੋਕਾਂ ਲਈ।
ਤੇ ਇਹਦਾ ਲੈਵਲ ਥੱਲੇ ਜਾਵੇ।